ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੈਂ ਇੱਕ ਗਾਇਕਾ ਹਾਂ ਤੇ ਵੱਡੀਆਂ ਪਾਰਟੀਆਂ ਵਿੱਚ ਗਾਉਂਦੀ ਹਾਂ। ਇੱਕ ਪਾਰਟੀ ਵਿੱਚ ਮੈਂ ਇੱਕ ਅਮੀਰ ਮੁੰਡੇ ਨੂੰ ਮਿਲੀ ਜੋ ਸੁੰਦਰ ਸੀ, ਪਰ ਬਹੁਤ ਆਕੜਖੋਰ ਸੀ। ਮੈਨੂੰ ਉਸਦੇ ਵਿਆਹ ਵਿੱਚ ਗਾਉਣ ਦਾ ਮੌਕਾ ਮਿਲ ਗਿਆ। ਮੈਂ ਉੱਥੇ ਰੰਗ ਬੰਨ੍ਹ ਦਿੱਤਾ, ਪਰ ਉਸਦੀ ਮੰਗੇਤਰ ਕਿਸੇ ਹੋਰ ਨਾਲ ਭੱਜ ਗਈ। ਗੁੱਸੇ 'ਚ ਆ ਕੇ ਉਸਨੇ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਵਾ ਲਿਆ। ਪਰ ਜਿਵੇਂ ਹੀ ਮੈਂ ਆਪਣੇ ਸਹੁਰੇ ਘਰ ਪਹੁੰਚੀ, ਮੇਰੀ ਜਾਨ ਨਿਕਲ ਗਈ, ਕਿਉਂਕਿ ਮੇਰਾ ਨਾਮ ਜੋਤੀ ਹੈ ਤੇ ਮੈਂ 20 ਸਾਲ ਦੀ ਹਾਂ। ਮੈਂ ਇੱਕ ਆਰਟ ਕਾਲਜ ਵਿੱਚ ਪੜ੍ਹਦੀ ਹਾਂ। ਮੈਨੂੰ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀ। ਮੇਰੀ ਮਾਂ ਵੀ ਇੱਕ ਗਾਇਕਾ ਸੀ ਤੇ ਉਸਨੇ ਖੁਦ ਮੈਨੂੰ ਸਿਖਲਾਈ ਦਿੱਤੀ ਤੇ ਫਿਰ ਇੱਕ ਪੇਸ਼ੇਵਰ ਸਕੂਲ ਵਿੱਚ ਮੈਨੂੰ ਸੰਗੀਤ ਸਿਖਾਇਆ। ਮੇਰੇ ਪਿਤਾ ਜੀ ਫੌਜ ਵਿੱਚ ਨੌਕਰੀ ਕਰਦੇ ਸਨ। ਜਦੋਂ ਮੈਂ 16 ਸਾਲਾਂ ਦੀ ਸੀ ਤਾਂ ਮੇਰੇ ਪਿਤਾ ਦਾ ਦੇਹਾਂਤ ਹੋ ਗਿਆ। ਮੈਂ, ਮਾਂ ਤੇ ਮੇਰਾ ਛੋਟਾ ਭਰਾ ਘਰ ਵਿੱਚ ਰਹਿ ਗਏ। ਪਿਤਾ ਦੀ ਮੌਤ ਤੋਂ ਬਾਅਦ ਸਾਨੂੰ ਪੈਨਸ਼ਨ ਤਾਂ ਮਿਲਦੀ ਸੀ, ਪਰ ਉਹ ਥੋੜ੍ਹੀ ਸੀ ਤੇ ਮੇਰੇ ਸੁਪਨੇ ਬਹੁਤ ਉੱਚੇ ਸੀ। ਆਪਣੇ ਭਰਾ ਦੀ ਪੜ੍ਹਾਈ ਤੇ ਆਪਣੀ ਪੜ੍ਹਾਈ ਦੇ ਖਰਚੇ ਨੂੰ ਪੂਰਾ ਕਰਨ ਲਈ ਮੈਂ ਪ੍ਰੋਗਰਾਮਾਂ ਵਿੱਚ ਗਾਉਣਾ ਸ਼ੁਰੂ ਕਰ ਦਿੱਤਾ। ਮੇਰੀ ਆਵਾਜ਼ ਇੰਨੀ ਵਧੀਆ ਸੀ ਕਿ ਲੋਕ ਮੈਨੂੰ ਸੰਪਰਕ ਕਰਨ ਲੱਗੇ ਤੇ ਇਸ ਤੋਂ ਜੋ ਵੀ ਪੈਸਾ ਕਮਾਉਂਦੀ, ਉਸ ਨਾਲ ਸਾਡਾ ਘਰ ਚੰਗੀ ਤਰ੍ਹਾਂ ਚੱਲਣ ਵਿੱਚ ਮਦਦ ਹੁੰਦੀ। ਮੈਨੂੰ ਇੱਕ ਵਾਰ ਗਾਉਣ ਦੇ ਸਿਲਸਿਲੇ ਵਿੱਚ ਲੰਡਨ ਜਾਣ ਦਾ ਮੌਕਾ ਮਿਲਿਆ। ਇੱਕ ਵੱਡੇ ਸੈਲੀਬ੍ਰਿਟੀ ਨੇ ਲੰਡਨ ਵਿੱਚ ਆਪਣੇ ਵਿਆਹ ਦਾ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਉੱਥੇ ਗੀਤ ਗਾਉਣੇ ਸੀ। ਇਹ ਮੇਰੀ ਜ਼ਿੰਦਗੀ ਦਾ ਵੱਡਾ ਮੌਕਾ ਸੀ, ਕਿਉਂਕਿ ਇਸ ਦੇ ਲਈ ਨਾ ਸਿਰਫ ਮੈਨੂੰ ਚੰਗੀ ਰਕਮ ਮਿਲੀ ਸੀ, ਸਗੋਂ ਵੱਡੇ ਵੱਡੇ ਲੋਕ ਉੱਥੇ ਆਉਣ ਵਾਲੇ ਸੀ। ਜੇਕਰ ਮੈਂ ਆਪਣੀ ਗਾਇਕੀ ਨਾਲ ਉਹਨਾਂ ਸਾਰਿਆਂ ਨੂੰ ਪ੍ਰਭਾਵਿਤ ਕਰ ਲਿਆ ਤਾਂ ਸ਼ਾਇਦ ਭਵਿੱਖ ਵਿੱਚ ਅਜਿਹੇ ਹੋਰ ਵੱਡੇ ਪ੍ਰੋਗਰਾਮ ਹਾਸਲ ਕਰ ਸਕਾਂਗੀ। ਇਹ ਪ੍ਰੋਗਰਾਮ 3 ਦਿਨਾਂ ਦਾ ਸੀ। ਪਹਿਲੇ ਦਿਨ ਮੈਂ ਗਾਣਾ ਗਾਇਆ ਤਾਂ ਲੋਕ ਮੇਰੀ ਆਵਾਜ਼ ਵਿੱਚ ਪੂਰੀ ਤਰ੍ਹਾਂ ਗੁਆਚ ਗਏ ਸੀ। ਉੱਥੇ ਮੇਰੀ ਮੁਲਾਕਾਤ ਮਸ਼ਹੂਰ ਕਾਰੋਬਾਰੀ ਸਾਹਿਲ ਸਕਸੈਨਾ ਨਾਲ ਹੋਈ, ਜੋ ਬਹੁਤ ਹੀ ਹੰਕਾਰੀ ਤੇ ਸਵਾਰਥੀ ਵਿਅਕਤੀ ਸੀ। ਉਹ ਆਪਣੀ ਮੰਗੇਤਰ ਦੇ ਨਾਲ ਉੱਥੇ ਆਇਆ ਹੋਇਆ ਸੀ। ਉਸ ਦੀ ਮੰਗੇਤਰ ਬਹੁਤ ਹੀ ਸੁੰਦਰ ਸੀ ਤੇ ਉਸਨੇ ਬਹੁਤ ਹੀ ਸੈਕਸੀ ਡਰੈਸ ਪਾਈ ਹੋਈ ਸੀ। ਜਦੋਂ ਮੈਂ ਗਾ ਰਹੀ ਸੀ ਤਾਂ ਲੋਕ ਨੱਚਣ ਲੱਗੇ। ਪਹਿਲੇ ਦਿਨ ਦੇ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਮੈਂ ਖਾਣਾ ਖਾਣ ਲੱਗੀ ਤਾਂ ਫਿਰ ਸਾਹਿਲ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਤੁਹਾਡੇ ਵਰਗੀ ਗਾਉਣ ਵਾਲੀ ਇੱਕ ਮੱਧ ਵਰਗੀ ਕੁੜੀ ਵੀ ਸਾਡੇ ਨਾਲ ਖਾਣਾ ਖਾ ਰਹੀ ਹੈ, ਤੁਹਾਡੇ ਨੌਕਰਾਂ ਲਈ ਤਾਂ ਵੱਖਰੀ ਥਾਂ ਹੈ। ਉਸ ਦੀਆਂ ਗੱਲਾਂ ਦਾ ਮੈਨੂੰ ਬਹੁਤ ਬੁਰਾ ਲੱਗਾ। ਮੈਂ ਸੋਚਿਆ ਕਿ ਕਿਹੋ ਜਿਹਾ ਵਿਅਕਤੀ ਹੈ ਜੋ ਦੂਜਿਆਂ ਦੇ ਪੇਸ਼ੇ ਦੀ ਇੱਜ਼ਤ ਨਹੀਂ ਕਰਦਾ ਤੇ ਮੈਨੂੰ ਨੌਕਰ ਕਹਿ ਰਿਹਾ ਹੈ। ਮੈਂ ਕਿਹਾ, ਗਾਉਣਾ ਮੇਰਾ ਕਿੱਤਾ ਹੈ ਤੇ ਭਾਵੇਂ ਮੈਂ ਤੁਹਾਡੇ ਵਰਗੀ ਕਰੋੜਪਤੀ ਨਹੀਂ ਹਾਂ, ਪਰ ਮੇਰੇ ਪਿਤਾ ਜੀ ਨੇ ਫੌਜ ਵਿੱਚ ਨੌਕਰੀ ਕਰਕੇ ਦੇਸ਼ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ ਤਾਂ ਜੋ ਤੁਹਾਡੇ ਵਰਗੇ ਕਾਰੋਬਾਰੀ ਸੁਰੱਖਿਅਤ ਰਹਿ ਸਕਣ। ਪਰ ਸ਼ਾਇਦ ਤੁਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਮੇਰੀ ਗੱਲ ਸੁਣ ਕੇ ਉਹ ਗੁੱਸੇ ਨਾਲ ਮੇਰੇ ਵੱਲ ਦੇਖਣ ਲੱਗਾ ਸੀ।
ਜਿਵੇਂ ਮੈਂ ਉਹਨਾਂ ਨੂੰ ਕੁਝ ਗਲਤ ਕਹਿ ਦਿੱਤਾ ਹੋਵੇ। ਪਰ ਮੈਂ ਉਸ ਨਾਲ ਜੋ ਵੀ ਗੱਲ ਕੀਤੀ, ਬਹੁਤ ਪਿਆਰ ਨਾਲ ਕਹੀ ਤੇ ਪੂਰੀ ਮਾਸੂਮੀਅਤ ਨਾਲ ਕਹੀ ਸੀ। ਮੈਂ ਉਸ ਦੇ ਚਿਹਰੇ ਦੇ ਇਸ ਹਾਵ-ਭਾਵ ਨਾਲ ਪੂਰੀ ਤਰ੍ਹਾਂ ਡਰ ਗਈ ਸੀ। ਮੈਂ ਸੋਚਿਆ ਕਿ ਇਹ ਕਿਤੇ ਮੇਰਾ ਪ੍ਰੋਗਰਾਮ ਹੀ ਨਾ ਰੱਦ ਕਰਵਾ ਦੇਵੇ। ਇਸ ਲਈ ਮੈਂ ਜਲਦੀ ਖਾਣਾ ਖਤਮ ਕਰਕੇ ਆਪਣੇ ਕਮਰੇ ਵਿੱਚ ਆ ਗਈ ਸੀ। ਮੈਨੂੰ ਆਪਣੇ ਆਪ 'ਤੇ ਸ਼ਰਮ ਮਹਿਸੂਸ ਹੋਣ ਲੱਗੀ ਕਿ ਮੈਂ ਉਸ ਨੂੰ ਇਹ ਸਾਰੀਆਂ ਗੱਲਾਂ ਕਿਉਂ ਕਹੀਆਂ ਹਨ। ਪਰ ਅਜਿਹਾ ਕੁਝ ਨਹੀਂ ਹੋਇਆ ਤੇ ਮੈਂ ਆਪਣਾ ਪ੍ਰੋਗਰਾਮ ਜਾਰੀ ਰੱਖਿਆ। ਲੋਕ ਮੇਰਾ ਗੀਤ ਸੁਣ ਕੇ ਆਨੰਦ ਮਾਣਦੇ ਤੇ ਨੱਚਦੇ, ਪਰ ਕੋਈ ਵੀ ਵੱਡੀ ਹਸਤੀ ਮੇਰੇ ਨਾਲ ਗੱਲ ਕਰਨ ਲਈ ਨਹੀਂ ਆਈ ਸੀ। ਸ਼ਾਇਦ ਮੈਂ ਉਹਨਾਂ ਦੀਆਂ ਨਜ਼ਰਾਂ ਵਿੱਚ ਨਹੀਂ ਆਈ ਸੀ। ਫਿਰ ਅਚਾਨਕ ਮੇਰੀ ਨਜ਼ਰ ਸਾਹਿਲ 'ਤੇ ਪਈ। ਸਾਹਿਲ ਮੇਰੇ ਵੱਲ ਘੂਰ ਕੇ ਦੇਖ ਰਿਹਾ ਸੀ। ਉਹ ਹੱਥ ਵਿੱਚ ਵਾਈਨ ਦਾ ਗਲਾਸ ਫੜ ਕੇ ਪੀ ਰਿਹਾ ਸੀ ਕਿ ਅਚਾਨਕ ਉਹ ਮੇਰੇ ਨੇੜੇ ਆ ਗਿਆ। ਮੇਰੇ ਵੱਲ ਦੇਖ ਕੇ ਪੁੱਛਿਆ, "ਤੁਸੀਂ ਖਾਣਾ ਖਾ ਲਿਆ ਹੈ?" ਮੈਂ ਆਪਣਾ ਫੰਕਸ਼ਨ ਖਤਮ ਕਰਕੇ ਚੁੱਪਚਾਪ ਖੜ੍ਹੀ ਸੀ। ਮੈਂ ਕਿਹਾ, "ਨਹੀਂ, ਪਹਿਲਾਂ ਸਾਰੇ ਮਹਿਮਾਨਾਂ ਨੂੰ ਖਾਣ ਦਿਓ, ਫਿਰ ਹੀ ਖਾਵਾਂਗੀ, ਕਿਉਂਕਿ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਨੌਕਰ ਹੋ ਕੇ ਉਹਨਾਂ ਨਾਲ ਖਾਣਾ ਖਾਵਾਂ। ਇਸ ਲਈ ਮੈਂ ਉਦੋਂ ਤੱਕ ਭੁੱਖੀ ਰਹਾਂਗੀ ਜਦੋਂ ਤੱਕ ਹਰ ਕੋਈ ਆਪਣਾ ਖਾਣਾ ਨਹੀਂ ਖਾ ਲੈਂਦਾ।" ਇਹ ਕਹਿ ਕੇ ਮੈਂ ਮੁਸਕਰਾ ਪਈ ਤਾਂ ਜੋ ਉਹ ਸਮਝ ਜਾਵੇ। ਅਚਾਨਕ ਉਸਨੇ ਇੱਕ ਵੇਟਰ ਨੂੰ ਬੁਲਾਇਆ ਤੇ ਮੈਨੂੰ ਵਾਈਨ ਦਾ ਗਲਾਸ ਫੜਾ ਦਿੱਤਾ। ਮੇਰੀਆਂ ਅੱਖਾਂ ਵੱਡੀਆਂ ਹੋ ਗਈਆਂ। ਮੈਂ ਕਿਹਾ ਕਿ ਮੈਂ ਅਜੇ ਵਿਦਿਆਰਥੀ ਹਾਂ ਤੇ ਮੈਂ ਨਹੀਂ ਪੀਂਦੀ ਹਾਂ। ਇਸ 'ਤੇ ਸਾਹਿਲ ਨੇ ਕਿਹਾ ਕਿ ਤੁਸੀਂ ਮੈਨੂੰ ਇਨਕਾਰ ਕਰ ਰਹੇ ਹੋ, ਤੁਹਾਨੂੰ ਵੱਡੀ ਪਾਰਟੀ ਦੇ ਰਵੱਈਏ ਦਾ ਵੀ ਪਤਾ ਨਹੀਂ। ਉਸ ਦੀ ਇਹ ਗੱਲ ਸੁਣ ਕੇ ਮੈਨੂੰ ਗੁੱਸਾ ਆ ਗਿਆ ਤੇ ਸਾਹਿਲ ਮਨ ਹੀ ਮਨ ਮੁਸਕਰਾਉਣ ਲੱਗਾ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ ਜਦੋਂ ਅਚਾਨਕ ਸਾਹਿਲ ਨੇ ਮੇਰਾ ਹੱਥ ਫੜ ਲਿਆ। ਮੈਂ ਪੂਰੀ ਤਰ੍ਹਾਂ ਹੈਰਾਨ ਰਹਿ ਗਈ ਤੇ ਮੇਰਾ ਹੱਥ ਫੜ ਕੇ ਉਹ ਮੈਨੂੰ ਖਿੱਚਦਾ ਹੋਇਆ ਬਾਹਰ ਲੈ ਕੇ ਜਾਣ ਲੱਗਾ। ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਉਹ ਮੈਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਉਸਨੇ ਮੈਨੂੰ ਇੱਕ ਵੱਡੀ ਕਾਰ ਵਿੱਚ ਬਿਠਾਇਆ ਤੇ ਮੈਂ ਲੰਡਨ ਦੀਆਂ ਸੜਕਾਂ ਨੂੰ ਦੇਖਣ ਲੱਗੀ ਸੀ। ਰਾਤ ਨੂੰ ਲੰਡਨ ਬਹੁਤ ਸੋਹਣਾ ਲੱਗ ਰਿਹਾ ਸੀ। ਮੈਂ ਮਨ ਹੀ ਮਨ ਸੋਚ ਰਹੀ ਸੀ ਕਿ ਆਪਣੀ ਮਾਡਲ ਮੰਗੇਤਰ ਨੂੰ ਛੱਡ ਕੇ ਸਾਹਿਲ ਇੰਨੀ ਦੇਰ ਰਾਤ ਮੇਰੇ ਨਾਲ ਕਿੱਥੇ ਜਾ ਰਿਹਾ ਹੈ। ਅਚਾਨਕ ਮੈਂ ਅੰਦਰੋਂ ਬਹੁਤ ਘਬਰਾਹਟ ਮਹਿਸੂਸ ਕਰਨ ਲੱਗੀ, ਕਿਉਂਕਿ ਇੱਕ ਅਣਜਾਣ ਦੇਸ਼ ਤੇ ਇੱਕ ਅਣਜਾਣ ਲੜਕੇ ਨਾਲ ਕਾਰ ਵਿੱਚ ਇਕੱਲੀ ਹੋਣ ਕਾਰਨ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ ਸੀ। ਸਾਹਿਲ ਮੈਨੂੰ ਇੱਕ ਵੱਡੇ ਰੈਸਟੋਰੈਂਟ ਵਿੱਚ ਲੈ ਆਇਆ। ਫਿਰ ਉਸਨੇ ਕੁਝ ਖਾਣੇ ਦਾ ਆਰਡਰ ਕੀਤਾ। ਉਹ ਮੇਰੀ ਪ੍ਰਤੀਕਿਰਿਆ ਦੇਖ ਕੇ ਮੁਸਕਰਾ ਰਿਹਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਸਾਹਿਲ ਮੈਨੂੰ ਇਸ ਤਰ੍ਹਾਂ ਇੱਥੇ ਕਿਉਂ ਲੈ ਕੇ ਆਇਆ ਹੈ। ਅਸੀਂ ਦੋਹਾਂ ਨੇ ਇਕੱਠੇ ਡਿਨਰ ਕੀਤਾ। ਸਾਹਿਲ ਨੇ ਫਿਰ ਮੈਨੂੰ ਵਾਪਸ ਹੋਟਲ ਵਿੱਚ ਛੱਡ ਦਿੱਤਾ। ਆਪਣੇ ਕਮਰੇ ਵਿੱਚ ਆ ਕੇ ਮੈਂ ਸਾਰੀ ਰਾਤ ਸਾਹਿਲ ਦੀਆਂ ਸੋਚਾਂ ਵਿੱਚ ਗਵਾਚੀ ਰਹੀ ਤੇ ਸੋਚਣ ਲੱਗੀ ਕਿ ਮੇਰੇ ਨਾਲ ਕੀ ਵਾਪਰਿਆ ਹੈ, ਆਖਿਰ ਉਹ ਮੇਰੇ ਤੋਂ ਕੀ ਚਾਹੁੰਦਾ ਹੈ।
ਅਗਲੀ ਸਵੇਰ ਮੈਂ ਉੱਠ ਕੇ ਤਿਆਰ ਹੋ ਗਈ ਸੀ। ਅੱਜ ਮੇਰੇ ਸ਼ੋਅ ਦਾ ਆਖਰੀ ਦਿਨ ਹੈ ਤੇ ਮੈਂ ਆਪਣੇ ਸ਼ੋਅ ਦੀ ਤਿਆਰੀ ਕਰਨ ਲੱਗੀ ਸੀ। ਮੈਂ ਅੱਜ ਲਈ ਕੁਝ ਖਾਸ ਗੀਤ ਵੀ ਤਿਆਰ ਕੀਤਾ ਸੀ। ਮੈਂ ਆਪਣੇ ਪ੍ਰਦਰਸ਼ਨ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਪਾਰਟੀ ਤੋਂ ਬਾਅਦ ਅਚਾਨਕ ਸਾਹਿਲ ਮੇਰੇ ਕੋਲ ਆਇਆ ਤੇ ਕਿਹਾ ਕਿ ਤੁਸੀਂ ਬਹੁਤ ਵਧੀਆ ਗਾਉਂਦੇ ਹੋ, ਤੁਸੀਂ ਕੀ ਪੜ੍ਹ ਰਹੇ ਹੋ? ਮੈਂ ਕਿਹਾ, ਮੈਂ BA ਕਰ ਰਹੀ ਹਾਂ ਤੇ ਨਾਲ ਫੰਕਸ਼ਨ ਵੀ ਕਰਦੀ ਹਾਂ, ਤਾਂ ਜੋ ਮੈਂ ਆਪਣੀ ਪੜ੍ਹਾਈ ਦਾ ਖਰਚਾ ਵੀ ਪੂਰਾ ਕਰ ਸਕਾਂ ਤੇ ਆਪਣੇ ਭਰਾ ਦਾ ਵੀ। ਮੈਨੂੰ ਦੇਖ ਕੇ ਉਹ ਡੂੰਘੀ ਸੋਚ ਵਿੱਚ ਡੁੱਬ ਗਿਆ ਤੇ ਫਿਰ ਆਪਣੇ ਦੋਸਤਾਂ ਨਾਲ ਰੁੱਝ ਗਿਆ। ਉਸ ਦੀ ਖੂਬਸੂਰਤ ਮੰਗੇਤਰ ਵੀ ਹਰ ਸਮੇਂ ਉਸ ਦੇ ਨਾਲ ਰਹਿੰਦੀ ਸੀ। ਮੈਂ ਸਮਝ ਨਹੀਂ ਸਕੀ ਕਿ ਉਹ ਆਪਣੀ ਮੰਗੇਤਰ ਨੂੰ ਛੱਡ ਕੇ ਕੱਲ੍ਹ ਮੇਰੇ ਨਾਲ ਡਿਨਰ ਕਰਨ ਕਿਉਂ ਗਿਆ ਸੀ। ਅਗਲੇ ਦਿਨ ਮੈਂ ਵਾਪਸ ਆ ਗਈ। ਅਕਸਰ ਮੈਂ ਸਾਹਿਲ ਬਾਰੇ ਸੋਚਦੀ ਹੁੰਦੀ ਤੇ ਮਨ ਵਿੱਚ ਮੁਸਕਰਾਉਂਦੀ ਸੀ। ਮੈਂ ਉਸ ਤੋਂ ਬਾਅਦ ਵੀ ਕਈ ਪ੍ਰੋਗਰਾਮ ਕੀਤੇ, ਪਰ ਸਾਹਿਲ ਨਾਲ ਮਿਲਣ ਦਾ ਕਦੇ ਮੌਕਾ ਨਹੀਂ ਮਿਲਿਆ। ਲਗਭਗ 2 ਮਹੀਨਿਆਂ ਬਾਅਦ ਮੈਨੂੰ ਇੱਕ ਵੱਡਾ ਪ੍ਰੋਗਰਾਮ ਮਿਲਿਆ। ਮੈਨੂੰ ਸਾਹਿਲ ਦੇ ਵਿਆਹ ਵਿੱਚ ਗਾਉਣ ਲਈ ਕਿਹਾ ਗਿਆ ਸੀ। ਸਾਹਿਲ ਆਪਣੀ ਮੰਗੇਤਰ ਨਾਲ ਵਿਆਹ ਕਰਵਾ ਰਿਹਾ ਹੈ। ਪਤਾ ਨਹੀਂ ਕਿਉਂ ਮੈਂ ਇਸ ਬਾਰੇ ਸੋਚ ਕੇ ਅੰਦਰੋਂ ਉਦਾਸ ਹੋ ਗਈ ਸੀ, ਪਰ ਮੈਂ ਜਾਣਦੀ ਹਾਂ ਕਿ ਸਾਹਿਲ ਲਈ ਮੇਰੇ ਦਿਲ ਵਿੱਚ ਕੋਈ ਭਾਵਨਾ ਨਹੀਂ ਹੈ। ਉਹ ਇੱਕ ਅਮੀਰ ਮੁੰਡਾ ਹੈ, ਆਖਿਰ ਉਹ ਮੇਰੇ ਨਾਲ ਵਿਆਹ ਕਿਉਂ ਕਰੇਗਾ? ਇਸ ਦੇ ਉੱਤੋਂ ਉਹ ਹੰਕਾਰੀ ਹੈ। ਮੈਂ ਬਸ ਉਸ ਦੇ ਵਿਆਹ 'ਤੇ ਜਾ ਕੇ ਪ੍ਰੋਗਰਾਮ ਕਰਨਾ ਹੈ। 3 ਦਿਨਾਂ ਦਾ ਪ੍ਰੋਗਰਾਮ ਸੀ ਤੇ ਮੈਂ ਆਪਣੇ ਆਪ ਨੂੰ ਵਾਰ-ਵਾਰ ਕਹਿ ਰਹੀ ਸੀ ਕਿ ਮੈਨੂੰ ਆਪਣਾ ਬੈਸਟ ਦੇਣਾ ਹੈ, ਪਰ ਮੈਨੂੰ ਨਹੀਂ ਪਤਾ ਕਿ ਮੈਂ ਬਹੁਤ ਉਦਾਸ ਕਿਉਂ ਸੀ ਤੇ ਸਮਝ ਨਹੀਂ ਪਾ ਰਹੀ ਸੀ ਕਿ ਮੈਂ ਕਿਵੇਂ ਪ੍ਰਦਰਸ਼ਨ ਕਰ ਸਕਾਂਗੀ। ਜਦੋਂ ਮੈਂ ਪ੍ਰੋਗਰਾਮ ਤੋਂ ਪਹਿਲਾਂ ਸਾਹਿਲ ਦੇ ਕੋਲ ਪਹੁੰਚੀ ਤਾਂ ਉਸਨੇ ਮੈਨੂੰ ਆਪਣੀ ਪਸੰਦ ਦੇ ਗੀਤਾਂ ਦੀ ਸੂਚੀ ਦਿੱਤੀ ਤੇ ਕਿਹਾ ਕਿ ਉਹ ਚਾਹੁੰਦਾ ਹੈ ਕਿ ਮੈਂ ਇਹ ਗੀਤ ਪੇਸ਼ ਕਰਾਂ। ਸਾਹਿਲ ਨੇ ਕਿਹਾ, ਤੁਸੀਂ ਮੇਰੇ ਵਿਆਹ ਵਿੱਚ ਸਾਰਿਆਂ ਨਾਲ ਖਾਣਾ ਖਾ ਸਕਦੇ ਹੋ। ਉਸ ਦੀ ਇਹ ਗੱਲ ਸੁਣ ਕੇ ਮੈਂ ਚੌਂਕ ਗਈ। ਮੇਰੇ ਚਿਹਰੇ 'ਤੇ ਮਾਸੂਮੀਅਤ ਦਿਖਾਈ ਦੇਣ ਲੱਗੀ। ਮੈਂ ਕਿਹਾ, ਜਨਾਬ, ਭਾਵੇਂ ਤੁਸੀਂ ਮੈਨੂੰ ਖਾਣਾ ਨਾ ਵੀ ਦਿਓ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਤੁਹਾਡੀ ਪਤਨੀ ਨਹੀਂ, ਇੱਕ ਨੌਕਰ ਹਾਂ। ਇਹ ਸੁਣ ਕੇ ਸਾਹਿਲ ਗੁੱਸੇ ਭਰੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗਾ, ਕਿਉਂਕਿ ਮੈਂ ਉਸ ਨੂੰ ਫਿਰ ਤਾਅਨਾ ਮਾਰਿਆ ਸੀ ਤੇ ਮੈਂ ਮੁਸਕਰਾਉਣ ਲੱਗੀ। ਮੈਨੂੰ ਮੁਸਕਰਾਉਂਦੇ ਦੇਖ ਕੇ ਸਾਹਿਲ ਨੂੰ ਫਿਰ ਗੁੱਸਾ ਆ ਗਿਆ। ਉਹਨਾਂ ਕਿਹਾ ਕਿ ਇਸ ਦੇਸ਼ ਵਿੱਚ ਕਈ ਮਹਾਨ ਗਾਇਕ ਹਨ ਜੋ ਮੇਰੇ ਵਿਆਹ ਵਿੱਚ ਗਾਉਣ ਲਈ ਮਰ ਰਹੇ ਹਨ। ਤੁਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ ਕਿ ਮੈਂ ਤੁਹਾਨੂੰ ਇਹ ਪ੍ਰੋਗਰਾਮ ਦਿੱਤਾ ਹੈ। ਇਹ ਸੁਣ ਕੇ ਮੈਂ ਕਿਹਾ, ਇਹ ਮਹੱਤਵਪੂਰਨ ਨਹੀਂ ਹੈ ਕਿ ਕੌਣ ਕੀ ਗਾਉਂਦਾ ਹੈ। ਇਹ ਮਹੱਤਵਪੂਰਨ ਹੈ ਕਿ ਤੁਸੀਂ ਆਪਣੇ ਵਿਆਹ ਵਿੱਚ ਕਿਸ ਦਾ ਗੀਤ ਸੁਣਨਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਤਾਂ ਸਭ ਤੋਂ ਵੱਡੇ ਗਾਇਕ ਨੂੰ ਆਪਣੇ ਵਿਆਹ ਵਿੱਚ ਬੁਲਾ ਕੇ ਉਸ ਨੂੰ ਪ੍ਰੋਗਰਾਮ ਦੇ ਸਕਦੇ ਸੀ, ਪਰ ਸ਼ਾਇਦ ਤੁਸੀਂ ਮੇਰਾ ਗੀਤ ਹੀ ਸੁਣਨਾ ਚਾਹੁੰਦੇ ਹੋ।
ਸਾਹਿਲ ਦੇ ਚਿਹਰੇ 'ਤੇ ਗੁੱਸਾ ਸਾਫ਼ ਦਿਖਾਈ ਦੇ ਰਿਹਾ ਸੀ। ਮੈਂ ਉਸ ਦੀ ਪਰਵਾਹ ਕੀਤੇ ਬਿਨਾਂ ਉੱਥੋਂ ਚਲੀ ਗਈ। ਬਾਹਰ ਆ ਕੇ ਵੀ ਮੈਂ ਮੁਸਕਰਾਉਣ ਲੱਗੀ। ਸਾਹਿਲ ਦੇ ਚਿਹਰੇ 'ਤੇ ਹਾਰ ਦੇਖ ਕੇ ਖੁਸ਼ੀ ਮਹਿਸੂਸ ਹੋ ਰਹੀ ਸੀ। ਮੈਂ ਸੋਚਣ ਲੱਗੀ ਕਿ ਸਾਹਿਲ ਮੇਰਾ ਪ੍ਰੋਗਰਾਮ ਰੱਦ ਨਾ ਕਰ ਦੇਵੇ। ਉਸਨੇ ਅਜਿਹਾ ਕੁਝ ਨਹੀਂ ਕੀਤਾ। ਇਸ ਲਈ ਮੈਂ ਗਾਉਣ ਲਈ ਤਿਆਰ ਹੋ ਗਈ ਤੇ ਵਿਆਹ ਵਾਲੇ ਦਿਨ ਉਸ ਦੇ ਸਥਾਨ 'ਤੇ ਪਹੁੰਚ ਗਈ। ਇਹ ਪ੍ਰੋਗਰਾਮ 3 ਦਿਨਾਂ ਦਾ ਸੀ ਤੇ ਮੈਂ ਇੱਥੇ ਰਹਿ ਕੇ ਪ੍ਰੋਗਰਾਮ ਕਰਨਾ ਸੀ। ਵਿਆਹ ਤੀਜੇ ਦਿਨ ਸੀ। ਸਾਹਿਲ ਤੇ ਉਸ ਦੀ ਮੰਗੇਤਰ ਕਾਫੀ ਖੁਸ਼ ਨਜ਼ਰ ਆ ਰਹੇ ਸੀ। ਮੈਂ ਉੱਥੇ ਪਹੁੰਚ ਕੇ ਮਾਹੌਲ ਸਿਰਜਣ ਲਈ ਗਾਉਣਾ ਸ਼ੁਰੂ ਕਰ ਦਿੱਤਾ। ਲੋਕ ਨੱਚ ਰਹੇ ਸੀ। ਫਿਰ ਸਾਹਿਲ ਮੇਰੇ ਨੇੜੇ ਆਇਆ ਤੇ ਮੇਰੇ ਚਿਹਰੇ ਵੱਲ ਦੇਖ ਕੇ ਬੋਲਿਆ, "ਸ਼ਾਇਦ ਮੈਨੂੰ ਤੁਹਾਨੂੰ ਪ੍ਰੋਗਰਾਮ ਨਹੀਂ ਦੇਣਾ ਚਾਹੀਦਾ ਸੀ।" ਮੈਂ ਉਸ ਵੱਲ ਵੱਡੀਆਂ ਅੱਖਾਂ ਨਾਲ ਦੇਖਿਆ ਤੇ ਪੁੱਛਿਆ, "ਕੀ ਤੁਹਾਨੂੰ ਮੇਰਾ ਗੀਤ ਪਸੰਦ ਨਹੀਂ ਆਇਆ?" ਉਸਨੇ ਕਿਹਾ, "ਤੁਹਾਡਾ ਗੀਤ ਮੇਰੇ ਦਿਲ ਨੂੰ ਛੂਹ ਜਾਂਦਾ ਹੈ। ਪਤਾ ਨਹੀਂ ਤੇਰੇ ਗੀਤ ਵਿੱਚ ਅਜਿਹਾ ਕੀ ਹੈ ਕਿ ਮੈਂ ਆਪਣਾ ਦੁੱਖ ਤੇ ਤਕਲੀਫ਼ ਸਭ ਕੁਝ ਭੁੱਲ ਜਾਂਦਾ ਹਾਂ।" ਉਸਨੇ ਕਿਹਾ ਕਿ ਤੂੰ ਫਿਲਮਾਂ ਵਿੱਚ ਗਾਉਣ ਦਾ ਕੰਮ ਕਿਉਂ ਨਹੀਂ ਕਰਦੀ ਹੈ? ਮੈਂ ਕਿਹਾ ਕਿ ਮੇਰੇ ਕੋਲ ਉੱਥੇ ਤੱਕ ਪਹੁੰਚ ਨਹੀਂ ਹੈ ਜਿਹੜਾ ਕੰਮ ਕਰ ਸਕਾਂ ਤੇ ਮੈਂ ਆਪਣੀ ਤੇ ਆਪਣੇ ਭਰਾ ਦੀ ਪੜ੍ਹਾਈ ਦਾ ਖਰਚਾ ਚਲਾਉਣ ਲਈ ਗਾਉਂਦੀ ਹਾਂ। ਫਿਰ ਸਾਹਿਲ ਨੇ ਵੇਟਰ ਨੂੰ ਬੁਲਾਇਆ ਤੇ ਕਿਹਾ, "ਮੈਡਮ ਦੇ ਖਾਣ-ਪੀਣ ਦਾ ਧਿਆਨ ਰੱਖਣਾ, ਇਹ ਮੇਰੀ ਵਿਸ਼ੇਸ਼ ਮਹਿਮਾਨ ਹੈ, ਇਹਨਾਂ ਨੂੰ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ।" ਸਾਹਿਲ ਨੇ ਮੈਨੂੰ ਆਪਣਾ ਵਿਸ਼ੇਸ਼ ਮਹਿਮਾਨ ਕਿਹਾ। ਮੈਨੂੰ ਪਤਾ ਨਹੀਂ ਕਿਹੋ ਜਿਹਾ ਅਹਿਸਾਸ ਹੋਣ ਲੱਗਾ ਸੀ, ਪਰ 2 ਦਿਨਾਂ ਵਿੱਚ ਹੀ ਉਸ ਦਾ ਵਿਆਹ ਹੋ ਰਿਹਾ ਹੈ। ਮੇਰੀਆਂ ਭਾਵਨਾਵਾਂ ਦਾ ਹੁਣ ਕੋਈ ਫਰਕ ਨਹੀਂ ਪੈਂਦਾ। ਰਾਤ ਨੂੰ ਜਦੋਂ ਪ੍ਰੋਗਰਾਮ ਖਤਮ ਹੋਇਆ ਤਾਂ ਮੈਂ ਰਾਤ ਦਾ ਖਾਣਾ ਖਾ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਫਿਰ ਗਿਟਾਰ ਵਜਾਉਣ ਲੱਗੀ। ਸ਼ਾਇਦ ਮੈਂ ਦਰਵਾਜ਼ਾ ਠੀਕ ਤਰ੍ਹਾਂ ਬੰਦ ਨਹੀਂ ਕੀਤਾ। ਸੁਰ ਖਤਮ ਹੋਣ ਤੋਂ ਬਾਅਦ ਜਦੋਂ ਮੈਂ ਉੱਠ ਕੇ ਸੌਣ ਲਈ ਜਾ ਰਹੀ ਸੀ ਤਾਂ ਮੈਂ ਪੂਰੀ ਤਰ੍ਹਾਂ ਹੈਰਾਨ ਸੀ, ਕਿਉਂਕਿ ਸਾਹਿਲ ਮੇਰੇ ਸਾਹਮਣੇ ਖੜ੍ਹਾ ਸੀ। ਉਹ ਪੂਰੀ ਤਰ੍ਹਾਂ ਮੇਰੇ ਸੁਰ ਵਿੱਚ ਗਵਾਚ ਗਿਆ ਸੀ। ਉਸ ਨੂੰ ਦੇਖਦੇ ਹੀ ਮੈਂ ਆਪਣੇ ਚਿਹਰੇ 'ਤੇ ਨਕਲੀ ਗੁੱਸੇ ਨਾਲ ਕਿਹਾ, "ਤੁਸੀਂ ਇੱਥੇ ਕੀ ਕਰ ਰਹੇ ਹੋ?" ਉਸਨੇ ਕਿਹਾ, "ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਸੁਰ ਕਾਰਨ ਤੁਹਾਡੇ ਵੱਲ ਖਿੱਚਿਆ ਗਿਆ ਸੀ। ਤੁਸੀਂ ਗਿਟਾਰ ਬਹੁਤ ਵਧੀਆ ਵਜਾ ਰਹੇ ਸੀ।" ਪਰ ਉਹ ਆਪਣੇ ਕਮਰੇ ਵਿੱਚ ਜਾਣ ਦੀ ਬਜਾਏ ਮੇਰੇ ਵੱਲ ਹੀ ਦੇਖਦਾ ਰਿਹਾ। ਇਸ ਲਈ ਮੈਂ ਉਸ ਨੂੰ ਬੈਠਣ ਲਈ ਕਿਹਾ। ਸਾਹਿਲ ਨੇ ਕਿਹਾ, "ਕੀ ਮੈਂ ਤੁਹਾਡੇ ਅੱਗੇ ਬੇਨਤੀ ਕਰ ਸਕਦਾ ਹਾਂ?" ਮੈਂ ਕਿਹਾ, "ਕੀ?" ਉਹਨਾਂ ਨੇ ਕਿਹਾ ਕਿ 2 ਦਿਨਾਂ ਬਾਅਦ ਮੇਰਾ ਵਿਆਹ ਹੋਣ ਵਾਲਾ ਹੈ, ਕੀ ਤੁਸੀਂ ਮੈਨੂੰ ਇੱਕ ਹੋਰ ਗੀਤ ਸੁਣਾ ਸਕਦੇ ਹੋ? ਉਸ ਦੀਆਂ ਗੱਲਾਂ ਸੁਣ ਕੇ ਮੈਂ ਫਿਰ ਸੁਰ ਲਾਉਣ ਲੱਗੀ। ਉਹ ਮੇਰੇ ਕੋਲ ਬੈਠਾ ਚੁੱਪਚਾਪ ਸੁਣ ਰਿਹਾ ਸੀ, ਪਰ ਜਿਉਂ ਹੀ ਸੁਰ ਖਤਮ ਹੋਈ, ਉਸਨੇ ਮੇਰਾ ਹੱਥ ਫੜ ਲਿਆ। ਮੈਂ ਹੈਰਾਨ ਹੋ ਕੇ ਖੜ੍ਹੀ ਹੋ ਗਈ, ਪਰ ਉਸਨੇ ਮੇਰੇ ਨੇੜੇ ਹੋ ਕੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ, ਪਰ ਕੁਝ ਸਮੇਂ ਬਾਅਦ ਉਹ ਮੈਨੂੰ ਛੱਡ ਕੇ ਮੇਰੇ ਤੋਂ ਮੁਆਫ਼ੀ ਮੰਗ ਕੇ ਕਮਰੇ ਤੋਂ ਬਾਹਰ ਚਲਾ ਗਿਆ ਤੇ ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ। ਪ੍ਰੋਗਰਾਮ ਅਗਲੇ ਦਿਨ ਵੀ ਜਾਰੀ ਰਿਹਾ। ਅੱਜ ਸਾਹਿਲ ਆਪਣੇ ਦੋਸਤਾਂ ਨਾਲ ਬਹੁਤ ਵਿਅਸਤ ਸੀ।
ਉਹ ਇੱਕ ਵਾਰ ਵੀ ਮੇਰੇ ਕੋਲ ਨਹੀਂ ਆਇਆ। ਸ਼ਾਇਦ ਉਹ ਰਾਤ ਵਾਲੀ ਆਪਣੀ ਹਰਕਤਾਂ ਤੋਂ ਸ਼ਰਮਿੰਦਾ ਸੀ। ਮੈਂ ਇੱਕ ਤੋਂ ਬਾਅਦ ਇੱਕ ਗੀਤ ਗਾਉਂਦੀ ਰਹੀ, ਪਰ ਸਾਹਿਲ ਇੱਕ ਵਾਰ ਵੀ ਮੇਰੇ ਨੇੜੇ ਨਹੀਂ ਆਇਆ। ਉਸਨੇ ਮੇਰੇ ਵੱਲ ਇੱਕ ਵਾਰ ਅੱਖ ਉਠਾ ਕੇ ਵੀ ਨਹੀਂ ਦੇਖਿਆ, ਜਦੋਂ ਕਿ ਮੇਰੀ ਨਜ਼ਰ ਉਸ ਉੱਤੇ ਸੀ। ਫੰਕਸ਼ਨ ਖਤਮ ਹੋਣ ਤੋਂ ਬਾਅਦ ਮੈਂ ਖਾਣਾ ਖਾਧਾ ਤੇ ਫਿਰ ਖੁਦ ਸਾਹਿਲ ਕੋਲ ਚਲੀ ਗਈ। ਸਾਹਿਲ ਆਪਣੀ ਮੰਗੇਤਰ ਤੇ ਕੁਝ ਦੋਸਤਾਂ ਨਾਲ ਗੱਲਬਾਤ ਕਰ ਰਿਹਾ ਸੀ। ਮੈਨੂੰ ਦੇਖ ਕੇ ਉਹ ਬਿਲਕੁਲ ਡਰ ਗਿਆ। ਮੈਂ ਸੋਚਿਆ ਕਿ ਸ਼ਾਇਦ ਉਸਨੇ ਰਾਤ ਜੋ ਵੀ ਕੀਤਾ ਸੀ, ਉਸ ਕਾਰਨ ਉਹ ਘਬਰਾ ਗਿਆ ਹੈ। ਮੈਂ ਸਾਹਿਲ ਨੂੰ ਪੁੱਛਿਆ ਕਿ ਸਰ, ਕੀ ਤੁਸੀਂ ਹੋਰ ਗਾਣੇ ਸੁਣਨਾ ਚਾਹੁੰਦੇ ਹੋ ਜਾਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਅੱਜ ਰਾਤ ਸੌਂ ਜਾਵਾਂ? ਸਾਹਿਲ ਨੇ ਕਿਹਾ, ਤੁਸੀਂ ਜਾ ਕੇ ਆਰਾਮ ਕਰੋ। ਉਸ ਦੀ ਗੱਲ ਸੁਣ ਕੇ ਮੇਰੇ ਚਿਹਰੇ 'ਤੇ ਪਲ ਭਰ ਲਈ ਉਦਾਸੀ ਆ ਗਈ। ਸ਼ਾਇਦ ਸਾਹਿਲ ਨੇ ਵੀ ਧਿਆਨ ਦਿੱਤਾ ਹੋਵੇ। ਅਗਲੇ ਹੀ ਪਲ ਮੈਂ ਆਪਣੇ ਆਪ ਨੂੰ ਕਾਬੂ ਕੀਤਾ ਤੇ ਉੱਥੋਂ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਜਾਂਦੇ ਹੀ ਦਰਵਾਜ਼ਾ ਬੰਦ ਕਰ ਲਿਆ। ਇਸ ਤੋਂ ਬਾਅਦ ਮੈਂ ਸੌਂ ਗਈ। ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਮੈਂ ਸੋਚਿਆ ਕਿ ਅੱਜ ਸਾਹਿਲ ਦਾ ਵਿਆਹ ਹੈ। ਜੋ ਨਾਮ ਮੈਨੂੰ ਇੰਨੇ ਲੰਬੇ ਸਮੇਂ ਤੋਂ ਪਰੇਸ਼ਾਨ ਕਰ ਰਿਹਾ ਸੀ, ਉਹ ਕਿਸੇ ਕੁੜੀ ਨਾਲ ਸੈਟਲ ਹੋਣ ਜਾ ਰਿਹਾ ਹੈ। ਫਰੈਸ਼ ਹੋ ਕੇ ਮੈਂ ਪਾਰਟੀ ਵਿੱਚ ਪਹੁੰਚ ਗਈ। ਆਪਣੇ ਪ੍ਰੋਗਰਾਮ ਅਨੁਸਾਰ ਗਾਉਣਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਹਾਲ ਮਹਿਮਾਨਾਂ ਨਾਲ ਭਰਿਆ ਹੋਇਆ ਸੀ। ਸਾਹਿਲ ਦੀ ਮੰਗੇਤਰ ਕਿਧਰੇ ਨਜ਼ਰ ਨਹੀਂ ਆ ਰਹੀ ਸੀ। ਸ਼ਾਇਦ ਦੁਲਹਨ ਦੀ ਤਰ੍ਹਾਂ ਤਿਆਰ ਹੋਣ ਗਈ ਸੀ ਤੇ ਇਸ ਮੌਕੇ ਮੈਂ ਸਾਹਿਲ ਦਾ ਪਸੰਦੀਦਾ ਗੀਤ ਗਾਉਣਾ ਸ਼ੁਰੂ ਕਰ ਦਿੱਤਾ। ਸਾਹਿਲ ਲਾੜੇ ਦੇ ਭੇਸ ਵਿੱਚ ਬੈਠਾ ਸੀ, ਪਰ ਅਚਾਨਕ ਰੌਲਾ ਪੈ ਗਿਆ ਤੇ ਪਤਾ ਲੱਗਾ ਕਿ ਸਾਹਿਲ ਦੀ ਮੰਗੇਤਰ ਆਪਣੇ ਪ੍ਰੇਮੀ ਦੇ ਨਾਲ ਭੱਜ ਗਈ ਹੈ ਤੇ ਰਿਸ਼ਤਾ ਤੋੜ ਗਈ ਹੈ। ਜਿਵੇਂ ਹੀ ਇਹ ਖਬਰ ਮੇਰੇ ਤੱਕ ਪਹੁੰਚੀ ਤਾਂ ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸ ਦੀ ਮੰਗੇਤਰ ਇੱਕ ਮਾਮੂਲੀ ਮਾਡਲ ਸੀ। ਸਾਹਿਲ ਨਾਲ ਵਿਆਹ ਕਰਨ ਨਾਲ ਉਸ ਦੀ ਜ਼ਿੰਦਗੀ ਬਦਲ ਜਾਂਦੀ, ਕਿਉਂਕਿ ਸਾਹਿਲ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਅਜਿਹੀ ਲੜਕੀ ਨੇ ਵਿਆਹ ਤੋਂ ਕਿਉਂ ਇਨਕਾਰ ਕੀਤਾ, ਜਦੋਂ ਕਿ ਬੀਤੀ ਰਾਤ ਉਹ ਬਹੁਤ ਖੁਸ਼ ਨਜ਼ਰ ਆ ਰਹੀ ਸੀ? ਫਿਰ ਭੀੜ ਵਿੱਚ ਮੈਂ ਸਾਹਿਲ ਨੂੰ ਆਪਣੇ ਸਾਹਮਣੇ ਖੜ੍ਹਾ ਦੇਖਿਆ। ਉਸਨੇ ਕਿਹਾ, ਅੱਜ ਮੇਰਾ ਵਿਆਹ ਹੈ। ਮੈਂ ਅੱਜ ਹੀ ਵਿਆਹ ਕਰਕੇ ਰਹਾਂਗਾ ਤੇ ਮੈਂ ਜੋਤੀ ਨਾਲ ਵਿਆਹ ਕਰਾਂਗਾ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਮੇਰੇ ਵੱਲ ਇਸ਼ਾਰਾ ਕਰ ਰਿਹਾ ਸੀ। ਇੰਜ ਲੱਗਾ ਸੀ ਜਿਵੇਂ ਮੈਂ ਬੋਲਣਾ ਭੁੱਲ ਗਈ ਹੋਵਾਂ। ਮੈਂ ਕੁਝ ਨਹੀਂ ਕਹਿ ਸਕੀ ਤੇ ਉੱਥੋਂ ਭੱਜ ਕੇ ਆਪਣੇ ਕਮਰੇ ਵਿੱਚ ਆ ਗਈ ਸੀ। ਮੈਨੂੰ ਅਜਿਹੇ ਸਮੇਂ ਭੱਜ ਕੇ ਨਹੀਂ ਆਉਣਾ ਚਾਹੀਦਾ ਸੀ। ਸਾਹਿਲ ਇਹ ਫੈਸਲਾ ਕਿਵੇਂ ਕਰ ਸਕਦਾ ਹੈ ਕਿ ਉਹ ਮੇਰੇ ਨਾਲ ਵਿਆਹ ਕਰੇਗਾ ਤੇ ਅੱਜ ਹੀ ਕਰੇਗਾ? ਉਦੋਂ ਹੀ ਕੋਈ ਮੇਰੇ ਦਰਵਾਜ਼ੇ 'ਤੇ ਜ਼ੋਰ ਨਾਲ ਧੱਕਾ ਦੇ ਰਿਹਾ ਸੀ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਸਾਹਿਲ ਖੜ੍ਹਾ ਸੀ। ਉਸਨੇ ਕਿਹਾ, ਤੁਸੀਂ ਇਸ ਤਰ੍ਹਾਂ ਕਿਉਂ ਭੱਜ ਆਏ ਹੋ? ਮੈਂ ਕਿਹਾ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ 'ਤੇ ਹੈ। ਮੈਂ ਵਿਆਹ ਲਈ ਹਾਂ ਕਿਵੇਂ ਕਹਿ ਸਕਦੀ ਹਾਂ? ਇਸ 'ਤੇ ਸਾਹਿਲ ਨੇ ਕਿਹਾ ਕੀ ਤੁਹਾਨੂੰ ਲੱਗਦਾ ਹੈ ਕਿ ਮੈਂ ਤੁਹਾਡੀ ਜਾਂ ਤੁਹਾਡੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ ਹਾਂ?" ਮੈਂ ਬੋਲੀ, "ਮੈਂ ਇਹ ਨਹੀਂ ਕਿਹਾ, ਬਸ ਮੈਂ ਤੁਹਾਡੇ ਉੱਤੇ ਬੋਝ ਨਹੀਂ ਬਣਨਾ ਚਾਹੁੰਦੀ ਹਾਂ।" ਸਾਹਿਲ ਨੇ ਕਿਹਾ, "ਤੁਸੀਂ ਆਪਣਾ ਗਾਉਣਾ ਜਾਰੀ ਰੱਖ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਫਿਲਮਾਂ ਵਿੱਚ ਗਾਉਣ ਦਾ ਵੀ ਮੌਕਾ ਮਿਲੇ। ਤੈਨੂੰ ਅੱਜ ਮੇਰੀ ਦੁਲਹਨ ਬਣਨਾ ਪਵੇਗਾ।" ਜਦੋਂ ਮੈਂ ਕੁਝ ਨਾ ਕਿਹਾ ਤਾਂ ਉਸਨੇ ਕਿਹਾ ਕਿ ਇਹ ਖ਼ਬਰ ਤੁਹਾਡੀ ਮਾਂ ਤੇ ਭਰਾ ਨੂੰ ਵੀ ਭੇਜ ਦਿੱਤੀ ਹੈ, ਉਹ ਕਿਸੇ ਵੀ ਸਮੇਂ ਆ ਜਾਣਗੇ। ਫਿਰ ਉਸਨੇ ਇੱਕ ਔਰਤ ਨੂੰ ਬੁਲਾਇਆ ਤੇ ਕਿਹਾ ਕਿ ਇਹ ਸਾਡੀ ਮੇਕਅਪ ਆਰਟਿਸਟ ਹੈ, ਤੈਨੂੰ ਦੁਲਹਨ ਵਾਂਗ ਸਜਾ ਦੇਵੇਗੀ। ਮੈਂ ਇੱਕ ਵਿਆਹ ਵਿੱਚ ਗੀਤ ਪੇਸ਼ ਕਰਨ ਆਈ ਸੀ, ਇੱਥੇ ਤਾਂ ਮੇਰਾ ਆਪਣਾ ਹੀ ਵਿਆਹ ਹੋਣ ਲੱਗਾ ਸੀ। ਮੇਰੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੇਰਾ ਭਰਾ ਖੁਸ਼ੀ-ਖੁਸ਼ੀ ਮੇਰੇ ਗਲੇ ਲੱਗ ਗਿਆ। ਅੱਜ ਮੈਂ ਘਰ ਵਾਪਸ ਜਾਣ ਵਾਲੀ ਸੀ, ਪਰ ਮੇਰਾ ਪਤੀ ਮੈਨੂੰ ਸਹੁਰੇ ਘਰ ਲੈ ਆਇਆ ਸੀ। ਉਸਨੇ ਆਪਣਾ ਕਮਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ ਤੇ ਉਸਦੇ ਸਾਰੇ ਘਰ ਵਿੱਚ ਸਾਡੇ ਦੋਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਬੈਠੀ ਸੀ ਤੇ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਕਰਾਂ। ਉਦੋਂ ਹੀ ਸਾਹਿਲ ਮੇਰੇ ਕਮਰੇ ਵਿੱਚ ਆਇਆ ਤੇ ਮੈਨੂੰ ਅਜਿਹਾ ਕੁਝ ਕਰਨ ਲਈ ਕਿਹਾ ਜਿਸ ਨੂੰ ਸੁਣ ਕੇ ਮੈਂ ਦੰਗ ਰਹਿ ਗਈ। ਉਸਨੇ ਮੈਨੂੰ ਉਹੀ ਗਿਟਾਰ ਦੀ ਧੁਨ ਵਜਾਉਣ ਲਈ ਕਿਹਾ ਸੀ ਜੋ ਮੈਂ ਹੋਟਲ ਵਿੱਚ ਵਜਾਈ ਸੀ। ਇਹ ਸੁਣ ਕੇ ਸਾਹਿਲ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਇਸ ਤੋਂ ਬਾਅਦ ਮੈਂ ਸਾਹਿਲ ਨੂੰ ਕਿਹਾ, "ਮੈਨੂੰ ਅਫਸੋਸ ਹੈ ਕਿ ਤੁਹਾਡੀ ਮੰਗੇਤਰ ਕਿਸੇ ਹੋਰ ਨਾਲ ਭੱਜ ਗਈ ਸੀ ਤੇ ਮੈਨੂੰ ਨਹੀਂ ਪਤਾ ਕਿ ਤੁਸੀਂ ਅਚਾਨਕ ਮੇਰੇ ਨਾਲ ਵਿਆਹ ਕਰਨ ਦਾ ਫੈਸਲਾ ਕਿਉਂ ਕੀਤਾ।" ਸਾਹਿਲ ਨੇ ਕਿਹਾ ਕਿ ਮੇਰੀ ਮੰਗੇਤਰ ਕਿਸੇ ਨਾਲ ਭੱਜੀ ਨਹੀਂ ਹੈ। ਇਹ ਸੁਣ ਕੇ ਮੈਂ ਬਿਲਕੁਲ ਹੈਰਾਨ ਰਹਿ ਗਈ। ਸਾਹਿਲ ਨੇ ਕਿਹਾ, "ਮੈਂ ਤੁਹਾਡੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਆਪਣੀ ਮੰਗੇਤਰ ਨਾਲ ਨਹੀਂ। ਮੇਰੀ ਮੰਗੇਤਰ ਬਹੁਤ ਸੁੰਦਰ ਸੀ ਤੇ ਯਕੀਨੀ ਤੌਰ 'ਤੇ ਇੱਕ ਮਾਡਲ ਸੀ। ਤੁਸੀਂ ਇੰਨਾ ਵਧੀਆ ਗਾਇਆ ਤੇ ਵਜਾਇਆ ਕਿ ਤੁਸੀਂ ਮੇਰੇ ਦਿਲ ਨੂੰ ਛੂਹ ਲਿਆ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਜੇ ਮੈਂ ਆਪਣੀ ਮੰਗੇਤਰ ਨਾਲ ਵਿਆਹ ਕਰ ਲੈਂਦਾ ਤਾਂ ਮੈਂ ਸਾਰੀ ਉਮਰ ਖੁਸ਼ ਨਹੀਂ ਰਹਿ ਸਕਦਾ, ਕਿਉਂਕਿ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਹੈ। ਸਾਹਿਲ ਮੇਰੇ ਵੱਲ ਦੇਖਣ ਲੱਗਾ ਤੇ ਮੈਂ ਸਾਹਿਲ ਦੀਆਂ ਅੱਖਾਂ ਵਿੱਚ ਦੇਖ ਕੇ ਕਿਹਾ ਕਿ ਮੈਂ ਵੀ ਤੁਹਾਨੂੰ ਲੰਬੇ ਸਮੇਂ ਤੋਂ ਪਸੰਦ ਕਰਦੀ ਸੀ, ਪਰ ਤੁਸੀਂ ਬਹੁਤ ਅਮੀਰ ਸੀ, ਇਸ ਲਈ ਮੈਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ। ਇਹ ਸੁਣ ਕੇ ਸਾਹਿਲ ਬਹੁਤ ਖੁਸ਼ ਹੋ ਗਿਆ ਤੇ ਉਸ ਤੋਂ ਬਾਅਦ ਅਸੀਂ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਸਾਰੀ ਜ਼ਿੰਦਗੀ ਮੈਨੂੰ ਬਹੁਤ ਪਿਆਰ ਨਾਲ ਰੱਖਿਆ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।